ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਨੱਥੇ ਵਾਲਾ, ਨੱਥੇ ਵਾਲਾ ਪੁਰਾਣਾ, ਇਹਦੇ ਨਾਲ ਦਾ ਪਿੰਡ ਨੱਥੇ ਵਾਲਾ ਨਵਾਂ ਹੈ। ਇਹ ਦੋ ਛੋਟੇ ਛੋਟੇ ਪਿੰਡ ਹੈ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ। ਕੋਟਕਪੂਰਾ 8 ਕਿਲੋਮੀਟਰ ਹੋਊਗਾ ਤੇ ਫਰੀਦਕੋਟ ਇੱਥੋਂ 10 ਕਿਲੋਮੀਟਰ ਹੋਣਾ ਹੈ। ਨਾਲ ਪਿੰਡ ਸਿੱਖਾਂ ਵਾਲਾ ਤੇ ਸਿਰਸੜੀ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਮੈਂ ਆਏ ਸਾਲ ਇੱਕ ਅੱਧੀ ਵੀਡੀਓ ਇਹਨਾਂ ਕੋਲੋਂ ਬਣਾਉਣਾ, ਕਿਉਂਕਿ ਇਹ ਥੋੜੇ ਪਸ਼ੂ ਰੱਖਦੇ ਆ ਘਰੇ, ਪਰ ਉਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਨਗ ਜਦੋਂ ਤਿਆਰ ਹੋ ਜੇ ਵੱਖਰਾ ਤਾਂ ਫਿਰ ਵੇਚ ਲੈਂਦੇ ਆ, ਕਿਉਂਕਿ ਮੇਨ ਕਿੱਤਾ ਖੇਤੀਬਾੜੀ ਤੇ ਨਾਲ ਇਹ ਪਸ਼ੂ ਪਾਲਣ ਸਹਾਇਕ ਕਿੱਤੇ ਦੇ ਤੌਰ ਤੇ ਬਾਈ ਜੀ ਹੋਰੀ ਕਰਦੇ ਆ। ਅੱਜ ਇਹਨਾਂ ਨੇ ਇੱਕ ਝੋਟੀ ਵਿਕਾਊ ਕੀਤੀ ਹੈ। ਇਹਦੇ ਬਾਰੇ ਥੋੜੀ ਬਹੁਤ ਜਾਣਕਾਰੀ ਮੈਂ ਇਹਨਾਂ ਦੇ ਮਾਲਕ ਤੋਂ ਲਵਾਂਗਾ, ਪਰ ਜਿੰਨੀ ਕੁ ਇਹਦੇ ਬਾਰੇ ਇਨਫੋਰਮੇਸ਼ਨ ਮੈਨੂੰ ਜਿਹੜਾ ਡਾਕਟਰ ਵੀਰ ਇੱਥੇ ਪ੍ਰੈਕਟਿਸ ਕਰਦਾ ਉਹਦੇ ਤੋਂ ਪ੍ਰਾਪਤ ਹੋਈ ਹੈ ਤਾਂ ਜ਼ਰੂਰ ਦੱਸ ਦਿੰਦਾ। ਦੋਸਤੋ, ਸਾਹਮਣੇ ਮੱਝ ਦੇਖੋ, ਇਹ HLDB ਦੇ 150 ਨੰਬਰ ਬੁੱਲ ਦੀ ਹੈ, ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਬਾਈ ਜੀ ਹੋਰੀ ਦੱਸਣਗੇ ਕਿੰਨਾ ਦੁੱਧ ਇਹ ਦਿੰਦੀ ਹੈ। ਇਸੇ ਦੀ ਝੋਟੀ ਅੱਜ ਇਹਨਾਂ ਨੇ ਵਿਕਾਊ ਕੀਤੀ ਹੈ, ਸ਼ੰਕਰ 2 ਦੀ ਹੈ। ਸ਼ੰਕਰ 2 ਉਸ ਵੀਰ ਦੇ ਦੱਸਣ ਮੁਤਾਬਕ ABC ਸੀਮਨ ਬੈਂਕ ਵੱਲੋਂ ਬੁੱਲ ਦਾ ਸੀਮਨ ਆਉਂਦਾ ਹੈ। ਸੋ ਇਹ ਸ਼ੰਕਰ 2 ਦੀ ਝੋਟੀ ਮਾਂ HLDB ਦੇ 150 ਨੰਬਰ ਬੁੱਲ ਦੀ ਹੈ। ਆਓ ਝੋਟੀ ਬਾਰੇ ਜਾਣਕਾਰੀ ਹੋਰ ਲੈਂਦੇ ਆ ਵੀ ਇਹ ਕਿੰਨੇ ਕੁ ਦੁੱਧ ਤੇ ਆ ਗਈ ਹੈ, ਕਿਉਂਕਿ ਇਹ ਸੂਈ ਸਵਾਈ ਝੋਟੀ ਹੈ ਤੇ ਇਹਨੇ ਕੱਟੇ ਨੂੰ ਜਨਮ ਦਿੱਤਾ। ਆਓ ਬਾਈ ਜੀ ਹੋਰਾਂ ਨੂੰ ਮਿਲਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ ਇੱਕ ਵਾਰ।
ਸਿਕੰਦਰ ਸਿੰਘ ਜੀ।
ਸਿਕੰਦਰ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਆ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਹੀ ਸੂਈ ਹੈ।
ਪਹਿਲਾ ਸੂਆ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
20 ਕੁ ਦਿਨ ਹੋ ਗਏ।
20 ਦਿਨਾਂ ਦੀ ਸੂਈ ਥੱਲੇ ਇਸ ਟਾਈਮ ਦੁੱਧ ਕਿੰਨਾ ਹੋਊਗਾ?
12 ਕੁ ਲੀਟਰ।
12 ਲੀਟਰ ਇਸ ਟਾਈਮ ਦੁੱਧ ਦੇ ਰਹੀ ਹੈ ਦੋਵਾਂ ਟਾਈਮਾਂ ਦਾ।
ਹਾਂਜੀ।
ਅੱਛਾ, ਇਹਦੀ ਮਾਂ ਇੱਥੇ ਆਪਣੇ ਕੋਲ ਘਰੇ ਹੀ ਖੜੀ ਹੈ, ਕਿੰਨੇ ਕੁ ਦੁੱਧ ਵਾਲੀ ਮੱਝ ਹੈ ਜੀ?
ਇਹਦੇ ਥੱਲੇ ਜੀ ਅੱਜ ਮੈਂ ਚੋ ਕੇ ਪਾ ਕੇ ਆਇਆ ਡੇਅਰੀ 'ਚ, 8.5 ਕਿਲੋ ਟਾਈਮ ਦਾ ਦਿੱਤਾ ਇਹਨੇ ਹੁਣ ਹਜੇ।
ਸਿੱਧਾ ਡੇਅਰੀ ਲੈ ਗਏ, 8.5 ਕਿਲੋ ਦਿੱਤਾ, ਮਤਲਬ 17 ਕਿਲੋ ਦੁੱਧ ਇਹਦੀ ਮਾਂ ਥੱਲੇ ਹੈਗਾ।
ਹਾਂ, ਸਾਡੇ ਹੈਗਾ ਜੀ।
ਦੋਸਤੋ, ਮੱਝ ਵੀ ਤਾਜੀ ਸੂਈ ਵੀ ਹੈ, ਇੱਧਰ ਤੁਸੀਂ ਬੱਚਾ ਦੇਖ ਲਓ, ਦੋਨੇ ਇਕੱਠੀਆਂ ਹੀ ਸੂਈਆਂ ਲੱਗਦੀਆਂ। ਅੱਛਾ ਬਾਈ, ਝੋਟੀ ਦਾ ਮੁੱਲ ਆਪਾਂ ਦੱਸਾਂਗੇ ਜਾਂ ਫੋਨ ਤੇ ਹੀ ਰੱਖਣਾ?
ਫੋਨ ਤੇ ਹੀ ਰੱਖਾਂਗੇ।
ਤੋਰ ਦਈਏ ਇਹਨੂੰ ਆਪਾਂ?
ਹਾਂਜੀ।
ਖੋਲਿਓ ਫਿਰ ਇਹਨੂੰ। ਦੋਸਤੋ, ਇਹ ਪਹਿਲਾ ਸੂਆ ਝੋਟੀ ਸੂਈ ਹੈ, ਇਹ ਇਸ ਮੱਝ ਦੀ ਧੀ ਹੈ, ਮੱਝ ਨਾਲ ਹੀ ਖੜੀ ਹੈ ਤੇ ਇਕੱਠੀਆਂ ਜਿਹੀਆਂ ਹੀ ਸੂਈਆਂ। 8.5 ਕਿਲੋ ਮੱਝ ਦਾ ਦੁੱਧ ਡੇਅਰੀ ਪਾ ਕੇ ਆਏ ਆ, ਝੋਟੀ ਹਜੇ ਚੋਣ ਵਾਲੀ ਹੈ। ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ 7:30 ਦਾ ਹੋਊਗਾ। ਟਾਈਮ ਇਸ ਕਰਕੇ ਦੱਸਿਆ, ਮੈਂ ਵੀਡੀਓ ਹੋਣੀ ਚੈਨਲ ਤੇ ਚਲਾ ਦੇਣੀ ਹੈ ਤੇ ਸ਼ਾਮ ਨੂੰ ਕਈ ਵਾਰਾਂ ਕੋਈ ਭਰਾ ਪਹਿਲਾਂ ਆ ਕੇ ਚੋਵੇ ਤੇ ਦੁੱਧ ਥੋੜਾ ਬਹੁਤਾ ਘੱਟ ਦੇ ਸਕਦਾ ਹੁੰਦਾ ਪਸ਼ੂ। ਸੋ 7:30 ਵਜੇ ਚੁਆਈ ਇਹਦੀ ਹੁਣ 8 ਵਜੇ ਦੇ ਆਸ-ਪਾਸ ਹੋਣੀ ਹੈ ਮੱਝ ਦੀ, ਉਸ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਸੋ ਹੁਣ ਦਾ ਰੁੱਖ ਬਹੁਤ ਸੋਹਣਾ ਦੱਸੋ ਤੇ ਦੁੱਧ ਵੀ ਝੋਟੀ ਥੱਲੇ ਚੰਗਾ ਹੈ, ਸੂਆ ਪਹਿਲਾ ਸੂਈ ਹੈ, ਚੰਗੇ ਦੁੱਧ ਵਾਲੀ ਮੱਝ ਦੀ ਧੀ ਹੈ।
ਰੇਟ ਫੋਨ ਤੇ ਰਹੂਗਾ। ਸਿੰਗ ਬਹੁਤ ਸੋਹਣਾ ਕੁੰਡਾ, ਹਵਾਨਾ ਚੰਗਾ ਦੀਂਦਾ, ਥਣ ਚਾਰੇ ਹੀ ਚੰਗੇ ਆ, ਥਣਾਂ 'ਚ ਪਿੱਥੀ ਸੋਹਣੀ ਹੈ। ਸੋ ਇੱਕ ਸੋਹਣੀ ਝੋਟੀ ਪਹਿਲਾ ਸੂਆ ਸੂਈ ਤੁਹਾਨੂੰ ਦਿਖਾ ਰਹੇ ਆ ਨੱਥੇ ਵਾਲੇ ਪਿੰਡ ਦੇ ਵਿੱਚੋਂ। ਰਿਕਾਰਡ ਪ੍ਰੋਪਰ ਤੁਹਾਨੂੰ ਦੱਸ ਹੀ ਦਿੱਤਾ, ਜੋ ਡਿਟੇਲ ਹੈ, ਜੋ ਡਾਟਾ ਹੈ। ਮੱਝਾਂ ਇਹਨਾਂ ਕੋਲ ਪਹਿਲਾਂ ਵੀ ਜਿਹੜੀਆਂ ਵੀਡੀਓ ਬਣਾਈਆਂ ਉਹ ਚੰਗੀਆਂ ਹੀ ਰਹੀਆਂ, ਸੋਹਣੀਆਂ ਮੱਝਾਂ ਇਹਨਾਂ ਨੇ ਸੇਲ ਕੀਤੀਆਂ ਆਏ ਸਾਲ ਜਿਹੜੀ ਵੇਚਦੇ ਆ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਅਗਾੜੀ ਦੋਸਤੋ ਇਹਦੀ ਬਹੁਤ ਚੰਗੀ ਦੀਂਹਦੀ ਹੈ, ਇੱਥੋਂ ਹੀ ਪਤਾ ਲੱਗਣਾ ਦੁੱਧ ਦਾ। ਸਿੰਗ ਬਹੁਤ ਸੋਹਣਾ, ਬਿਲਕੁਲ ਹੀ ਕੁੰਡਾ ਨਾਲ ਮੁੜਿਆ ਹੋਇਆ। ਚਵਾਈ ਦੀ ਹੁਣ ਇਹਨੂੰ ਖਿੱਚ ਹੈਗੀ ਹੈ ਵੀ ਜੇ, ਕਿਉਂਕਿ ਟਾਈਮ ਜਿਹੜਾ ਉਹ ਲੰਘ ਗਿਆ ਚਵਾਈ ਦਾ, ਥੋੜਾ ਟਾਈਮ ਲੇਟ ਆ ਅਸੀਂ ਵੀਡੀਓ ਬਣਾ ਰਹੇ ਹਾਂ।
ਆਪਾਂ ਚੋ ਹੀ ਲੈਂਦੇ ਆ ਜੀ ਇਹਨੂੰ।
ਚੋਣੀ ਹੁਣ?
ਹਾਂਜੀ।
ਦੋਸਤੋ, ਜਿਹੜਾ ਇਸ ਸਾਈਡ ਤੇ ਬੱਚਾ ਬੱਧਾ ਸੀ ਉਹ ਝੋਟੀ ਦਾ ਤੇ ਇਹ ਕੱਟਾ ਮੱਝ ਦਾ। ਸੋ ਬੱਚਾ ਜਿਹੜਾ ਉਹ ਜ਼ਰੂਰ ਦੱਸਣ ਚ ਭੁਲੇਖਾ ਲੱਗਾ, ਕੱਟਾ ਜਿਹੜਾ ਇੱਧਰ ਬੱਧਾ ਸੀ ਉਹ ਮੱਝ ਦਾ। ਸੋ ਬੱਚਾ ਛੱਡਤਾ। ਬਾਈ ਜੀ ਹੋਰੀ ਕਹਿੰਦੇ ਵੀ ਧਾਰਾਂ ਵੀ ਮਾਰ ਕੇ ਦਿਖਾ ਹੀ ਦਿੰਨੇ ਆ ਵੀਡੀਓ ਦੇ ਵਿੱਚ। ਦੋਸਤੋ, ਮੱਝ ਦਾ ਵੀ ਥਣ ਹਵਾਨਾ ਦੇਖੋ ਕਰਮਾਂ ਵਾਲੀ ਦਾ। ਇੱਕ ਚੰਗੀ ਮੱਝ ਘਰੇ ਆ ਜੇ ਤਾਂ ਰਵਾ ਬਣ ਜਾਂਦਾ। ਝੋਟੀ ਦੇ ਥਣ ਦੇਖੋ ਪਸਮਾ ਦੇ ਵਿੱਚ ਹੁਣ, ਬਹੁਤ ਸੋਹਣਾ ਥਣ ਤੇ ਇੱਥੋਂ ਹੀ ਪਤਾ ਲੱਗਣਾ ਹੁੰਦਾ ਦੁੱਧ ਦਾ। ਧਾਰਾਂ ਵੀ ਆਂਟੀ ਹੋਰੀ ਮਾਰ ਦੇਣੀਆਂ ਤੇ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿਆਂਗੇ। ਸੋ ਸਾਫ ਸੁਥਰੀ ਧਾਰ, ਵੈਸੇ ਬਾਲਟੀ ਦੇ ਖੜਕੇ ਤੋਂ ਪਤਾ ਲੱਗਦਾ ਨਾ। ਪਰਲੇ ਪਾਸੇ ਦੇ ਥਣ ਵੀ ਫੜਿਓ ਆਂਟੀ। ਬਿਲਕੁਲ ਨਰਮ ਤੇ ਸਾਫ ਸੁਥਰੀ ਚੁਆਈ ਦੀ ਝੋਟੀ ਆ ਦੋਸਤੋ ਇਹ ਵਿਕਰੀ ਵਾਸਤੇ, ਜਿਹਨੂੰ ਪਸੰਦ ਆਵੇ ਕੰਟੈਕਟ ਕਰ ਸਕਦੇ ਹੋ ਤੁਸੀਂ।